ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀ ਡੀ ਪੀ ਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਚੌਥੇ ਦਿਨ ਵੀ ਸ਼ਾਮਲ ਹੋ ਗਿਆ। ਅੱਜ ਚੌਥੇ ਦਿਨ ਸ਼ਹਿਰ ਵਿੱਚ ਮਾਰਚ ਕਰ ਨਵਾਂ ਸ਼ਹਿਰ ਅੱਡੇ ਵਿੱਚ ਬੀਡੀਪੀਓ ਫਿਲੌਰ ਦਾ ਪੁਤਲਾ ਫੂਕਿਆ ਗਿਆ। ਅੱਜ ਚੌਥੇ ਦਿਨ ਵੱਖ-ਵੱਖ ਜਥੇਬੰਦੀਆਂ, ਕਲੱਬਾਂ, ਪੰਚਾਇਤਾਂ ਦੇ ਆਗੂਆਂ ਅਤੇ ਵਰਕਰਾਂ ਨੇ ਹਿੱਸਾ ਲਿਆ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ ਭੋਰਾ, ਡਾਕਟਰ ਸੰਦੀਪ ਕੁਮਾਰ, ਲਾਡੀ ਮਹਿਸਮਪੁਰ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਜਵਿੰਦਰ ਸਿੰਘ ਮੁਠੱਡਾ, ਜਸਵੰਤ ਬੋਧ, ਹਰਮੇਸ਼ ਰਾਹੀ, ਪਲਵਿੰਦਰ ਫਲਪੋਤਾ ਆਦਿ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾ ਚੁੱਕੀ ਹੈ। ਇਸ ਮੌਕੇ ਜਸਪ੍ਰੀਤ ਰਵਿਦਾਸਪੁਰਾ, ਬੀਬੀ ਸੋਮਾ ਰਾਣੀ, ਸੁਰਿੰਦਰ ਕੌਰ, ਬੀਬੀ ਹੰਸ ਕੌਰ, ਸੁਨੀਤਾ ਫਿਲੌਰ, ਕਮਲਜੀਤ ਕੌਰ, ਮਮਤਾ ਰਾਣੀ ਗੇਜੋ, ਸੁਰਿੰਦਰ ਕੌਰ ਮੀਤੋ, ਸੁਰਿੰਦਰ ਕੌਰ ਗਿਆਨੋ, ਸਾਬਕਾ ਸਰਪੰਚ ਪਿਆਰੀ, ਕਮਲਾ ਬਿੰਦਰ, ਕਸ਼ਮੀਰੀ ਲਾਲ, ਰੂਪਲਾਲ ਕਲੇਰ, ਜਸਵਿੰਦਰ ਸੰਧੂ, ਅਰਸ਼ਪ੍ਰੀਤ, ਸਮਰਜੀਤ, ਜਸਵਿੰਦਰ ਕੌਰ, ਹਰਬੰਸ ਕੌਰ, ਸਮਰੀਤ ਕੌਰ, ਸੰਦੀਪ ਕੁਮਾਰੀ, ਸਰਪੰਚ ਰੇਸ਼ਮ ਲਾਲ, ਮਨੋਹਰ ਰਵਿਦਾਸਪੁਰਾ, ਸਤਪਾਲ ਸ਼ਾਹਪੁਰ, ਗੁਰਮੇਲ ਮੁਠੱਡਾ, ਬੂਟਾ ਰਾਮ ਮੁਠੱਡਾ, ਅਮਰਜੀਤ ਮਹੇ, ਮੁਖਤਿਆਰ ਸਿੰਘ, ਸੁਰਿੰਦਰ ਸਿੰਘ ਮਹੇ, ਚਰਨ ਸਿੰਘ ਲੰਬੜਦਾਰ, ਜਰਨੈਲ ਸਿੰਘ ਪੰਚ ਜੋਹਲਾਂ, ਮੁਖਤਿਆਰ ਸਾਬਕਾ ਸਰਪੰਚ ਗੰਨਾ ਪਿੰਡ, ਭਿੰਦਾ ਬਿੰਦਰ, ਬਲਜਿੰਦਰ ਕੁਮਾਰ ਗੜਾ, ਸੁਰਜੀਤ ਕੁਮਾਰ, ਸੰਦੀਪ ਚੌਹਾਨ ਆਦਿ ਹਾਜ਼ਰ ਰਹੇ।
ਅੱਜ ਬੀਡੀਪੀਓ ਫਿਲੌਰ ਉਹਦਾ ਅੱਜ ਇੱਥੇ ਪੁਤਲਾ ਫੂਕਿਆ ਗਿਆ ਇਹ ਲੋਕ ਇਨਸਾਫ਼ ਮੰਚ ਵੱਲੋਂ। ਜਿਹੜਾ ਲੰਮੇ ਸਮੇਂ ਤੋਂ ਗੰਦਾ ਪਾਣੀ ਆ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਪੈ ਰਿਹਾ, ਜਿਹੜਾ ਪਾਣੀ ਆ ਰਾਮਗੜ੍ਹ ਦਾ ਸਰਪੰਚ ਦੇ ਦਾ, ਉਹ ਲਗਾਤਾਰ ਚਾਰ ਸਾਲਾਂ ਤੋਂ ਜਿਹੜਾ ਪੈ ਰਿਹਾ। ਬੀਡੀਓ ਜਿਹੜੀ ਆ ਉਹ ਅੱਖਾਂ ਮੀਟ ਕੇ ਸੁੱਤੀ ਪਈ ਆ। ਇੱਥੇ ਦਾ ਜਿਹੜਾ ਸਰਕਾਰ ਆ ਉਹ ਅੱਖਾਂ ਮੀਟ ਕੇ ਸੁੱਤਾ ਪਿਆ। ਇਸ ਕਰਕੇ ਅੱਜ ਪਹਿਲਾ ਸਟੈਪ ਜਿਹੜਾ ਆ, ਅਸੀਂ ਅੱਜ ਬੀਡੀਓ ਦਾ ਪੁਤਲਾ ਫੂਕਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਮਸਲਾ ਹੱਲ ਨਾ ਹੋਇਆ ਤੇ ਇਹਨਾਂ ਦੇ ਸਰਕਾਰਾਂ ਦੇ ਪੁਤਲੇ ਫੂਕਾਂਗੇ, ਜਿਹਦੇ ਵਿੱਚ ਪੰਚਾਇਤ ਮੰਤਰੀ ਹੋਊਗਾ, ਜਿਹਦੇ ਵਿੱਚ ਭਗਵੰਤ ਮਾਨ ਹੋਊਗਾ, ਉਹਨਾਂ ਦੇ ਪੁਤਲੇ ਫੂਕਾਂਗੇ। ਜੇ ਮਸਲਾ ਹੱਲ ਨਾ ਹੋਇਆ, ਇੱਥੇ ਵੱਡਾ ਇਕੱਠ ਕਰਕੇ ਪੰਦਰਾਂ ਤਰੀਕ ਨੂੰ ਤੇ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ, ਸ਼ਹਿਰ ਦੇ ਵਿੱਚ ਰੋਸ ਮਾਰਚ ਕਰਾਂਗੇ।